ਆਪਣੇ ਪਿੰਡ 'ਚ ਕੋਈ ਲੜਾਈ ਝਗੜਾ ਨਹੀਂ। ਇਹ ਰਿੱਛੇ ਬੰਦੇ ਆ, ਤੇ ਹੁਣ ਜਿਹੜੇ ਕੋਈ ਕੰਮੀ ਕਾਰ ਬੈਠਾ ਵਡੇਰੇ ਵਡੇਰੇ, ਉਹਨਾਂ ਦੇ ਘਰੀਂ ਸਮਾਨ ਚਾ ਤੇ ਘਰੀਂ ਤੇ ਸੱਟਿਆ ਨੇ ਚੰਗਾ ਚੰਗਾ, ਬਈ ਅਸੀਂ ਜਿਸ ਵੇਲੇ ਆ ਗਏ ਤੇ ਲੈ ਲੈਸਾਂ, ਤੇ ਜੇ ਨਾ ਆਏ ਗਏ ਤੇ ਸਾਨੂੰ ਪੱਕਾ ਹੈ ਕਿ ਅਸੀਂ ਆ ਗਏ। ਉਹ ਤਾਂ ਛੇ ਘਰ ਨੇ ਸਿੱਖਾਂ ਦੇ, ਟੇਲੂ ਸਿੱਖ।
ਟੇਲੂ ਸਿੰਘ।
ਸਹੀ, ਇੱਕ ਕਾਲੇ ਸਿੰਘ ਹੀ ਆ। ਮਾਂ ਸ਼ਾਦੀ ਵਾਲੇ ਨੇ ਉਹਨਾਂ ਦਾ ਬਾਜੀ ਜਿਹੜਾ ਆ ਨਾ, ਹਾਂਜੀ। ਉਹ ਕਿੰਨਾ ਦੇ ਨਾਲ ਹੈਗਾ ਕਮੀਆਂ ਦਾ, ਪਰ ਉਹ ਕੱਚਾ ਦਿੰਦੇ ਆ, ਪੱਕਾ ਨਹੀਂ ਦਿੰਦੇ।
ਜਿਵੇਂ ਬਾਬਾ ਜੀ ਰਮਜ਼ਾਨ ਸ਼ਰੀਫ ਆਂਦਾ, ਉਦੋਂ ਵੀ ਕੋਈ ਇਮਦਾਦ ਕਰਦੇ ਸੀ ਮਾੜੇ ਘਰਾਂ ਦੀ?
ਹਾਂ, ਉਹਨਾਂ ਨੇ ਆਟਾ ਵੀ ਦੇਣਾ ਹੈਗਾ, ਗੁੜ ਵੀ ਦੇਣਾ ਹੈਗਾ, ਘਿਓ ਵੀ ਦੇਣਾ। ਘਿਓ ਤਾਂ ਇੱਥੇ ਇੱਥੇ ਨਿਕਲਦੇ ਆ, ਘਰ ਘਰ ਹੁੰਦੇ ਆ। ਫਿਰ ਵੀ ਉਹਨਾਂ ਦੇ ਵਿੱਚੋਂ ਇੱਕ ਲਾਲੂ ਕੰਬੋਹ ਆਇਆ ਹੈ। ਅੱਛਾ। ਉਹ ਇੱਥੇ ਖੋਜਾ ਹੈ ਰਿਆ। ਗੱਡੀ ਸੁਨਾ। ਉਹਦੇ ਕੋਲ ਆਂਦਾ ਇੱਕ ਦੋ ਰਾਤੀਂ, ਇੱਕ ਇੱਥੇ ਇਮਲੇ ਕੰਬੋਹ ਕੇ ਗਿਆ, ਇਹਨਾਂ ਦੇ ਕੋਲ ਆ ਕੇ ਰਾਤ ਰਹਿ ਪੈਂਦਾ।
ਸਾਡੇ ਵਾਲਾ ਖੂਹ ਹੈ ਸੂਰਤੀ ਵਾਲਾ ਵੱਜਦਾ। ਉਹ ਖੂਹ ਪਿੰਡ ਦੇ ਨਾਲ ਉਰਲੇ ਪਾਸੇ, ਉਹ ਵੀ ਇਸ ਪੰਜ ਦਾ, ਉਹ ਕਾਲੇ ਸਿੰਘ ਵਾਲਾ ਖੂਹ ਵੱਜਦਾ। ਨਹੀਂ, ਇੱਥੇ ਮੁਸਲਮਾਨ ਕੋਈ ਨਹੀਂ ਆਏ, ਕਿ ਸਿੱਖ ਹੀ ਆ ਜਿਹੜੇ ਉੱਠ ਗਏ ਤੇ ਉਧਰ ਹੱਲਾ ਗੁੱਲਾ ਪਿਆ ਤੇ ਇੱਧਰ ਆ ਗਏ। ਖਾਲੀ ਆ ਉਹ ਪੰਜ ਦਾ ਵੀ ਐਵੇਂ ਹੋਇਆ ਆ, ਉਸ ਪੰਜ ਦਾ ਵੀ। ਉੱਥੇ ਕੰਬੋਆਂ ਦੇ ਚੰਦ ਘਰ ਆਏ, ਬਾਅਦ ਵਿੱਚ ਮੁੜ ਤੇ ਉਹ ਲਾਧੂਕੇ ਉੱਥੇ ਆ ਗਏ, ਅਸੀਂ ਮੁੰਬਈ ਕੇ ਚੱਲੇ ਤੇ ਇੱਥੇ ਆ ਗਏ। ਬੁਰਜੀ ਲੱਗੀ ਤੇ ਮੁੰਬਈ ਕਾ ਨਾਮ ਹੀ ਲਿਖਵਾਇਆ। ਉਹ ਬਸ ਜਿਵੇਂ ਲੋਕ ਆਏ ਗੜ੍ਹ ਘੱਲਦਾ ਹੈ ਤੇ ਉਹ ਵੀ ਸਿੱਖਾਂ ਵਾਲਾ ਪੰਜ ਜੇ ਕੋਈ, ਉਹ ਜਿਹੜਾ ਉਧਰੋਂ ਗੜ੍ਹ ਘੱਲਦਾ, ਕੋਈ ਲਾਧੂਕੇ ਵਾਲਾ ਸੱਦ ਲੈਂਦਾ, ਕੋਈ ਕੰਬੋਆਂ ਵਾਲਾ ਪੰਜ ਤੇ ਸੱਦਦਾ ਹੈ। ਉਸ ਵੇਲੇ ਪੁੱਤਰ ਸਾਹਸ ਹੁੰਦਾ, ਉਹ ਵਕਤ ਹੋਰ ਹੁੰਦੇ ਆ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੀ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਵੇਂ ਕਿ ਤੁਹਾਨੂੰ ਪਤਾ ਹੈ, ਅਸੀਂ ਆਪ ਸਭ ਦੇ ਨਾਲ ਪੁਰਾਣੇ ਪਿੰਡਾਂ ਦੀਆਂ ਕਹਾਣੀਆਂ ਤੇ ਜਾਣਕਾਰੀ ਸਾਂਝੀ ਕਰਦੇ ਹਾਂ। ਉਸੇ ਹੀ ਲੜੀ ਦੇ ਵਿੱਚ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਓਕਾੜਾ, ਤਹਿਸੀਲ ਦੀਪਾਲਪੁਰ ਦੇ ਪਿੰਡ 5 SP ਸਿੱਖਾਂ ਵਾਲਾ। ਇਸ ਪਿੰਡ ਦਾ ਅਸਲ ਕਾਗਜ਼ੀ ਨਾਮ ਹੈ ਕਰਤਾਰਪੁਰ ਭੱਟੀਆਂ, ਲੇਕਿਨ 1947 ਦੀ ਵੰਡ ਤੋਂ ਪਹਿਲਾਂ ਇਸ ਪਿੰਡ ਦੇ ਦੋ ਹਿੱਸੇ ਸੀ। ਇੱਕ ਹਿੱਸੇ ਦੇ ਵਿੱਚ ਸਿੱਖ ਸਰਦਾਰ ਰਹਿੰਦੇ ਸੀ ਤੇ ਇੱਕ ਹਿੱਸੇ ਦੇ ਵਿੱਚ ਹਿੰਦੂ ਕੰਬੋਹ ਰਹਿੰਦੇ ਸੀ ਤੇ ਕੋਈ ਤਿੰਨ ਚਾਰ ਘਰ ਮੁਸਲਮਾਨਾਂ ਦੇ ਸੀ। ਇੰਨੇ ਵਰ੍ਹਿਆਂ ਬਾਅਦ ਅੱਜ ਵੀ ਇੱਥੇ ਸਿੱਖਾਂ ਵਾਲੇ ਪਿੰਡ ਨੂੰ 5 SP ਸਿੱਖਾਂ ਵਾਲਾ ਹੀ ਕਿਹਾ ਜਾਂਦਾ ਹੈ ਤੇ ਕੰਬੋਹਾਂ ਵਾਲੇ ਪਿੰਡ ਨੂੰ 5 SP ਕੰਬੋਹਾਂ ਵਾਲਾ ਹੀ ਕਿਹਾ ਜਾਂਦਾ ਹੈ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਇਸ ਪਿੰਡ ਬਾਰੇ। ਤੇ ਇਸ ਪਿੰਡ ਦੇ ਨਾਲ ਨਾਲ ਪਿੰਡ ਲੱਗਦੇ ਹਨ 3 SP, 7 SP, 6 SP, 39 SP ਤੇ ਨਾਲ ਨਾਲ ਵਾਲੇ ਸਾਰੇ ਪਿੰਡ ਵੀ ਸਿੱਖਾਂ ਤੇ ਮੁਸਲਮਾਨਾਂ ਦੇ ਰਲਵੇਂ ਪਿੰਡ ਸੀ। ਸਿਰਫ 5 SP ਕੰਬੋਹਾਂ ਵਾਲਾ ਜੋ ਕਿ ਹਿੰਦੂਆਂ ਦਾ ਪਿੰਡ ਹੋਇਆ ਕਰਦਾ ਸੀ। ਪਹਿਲਾਂ ਅਸੀਂ ਤੁਹਾਨੂੰ ਵਿਖਾਵਾਂਗੇ 5 SP ਸਿੱਖਾਂ ਵਾਲਾ, ਫਿਰ 5 SP ਕੰਬੋਹਾਂ ਵਾਲਾ। 1947 ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਕੋਈ ਮਸੀਤ ਨਹੀਂ ਹੋਇਆ ਕਰਦੀ ਸੀ ਪਰ ਇਸ ਪਿੰਡ ਦੇ ਵਿੱਚ ਮਾਈਗ੍ਰੇਟ ਹੋ ਕੇ ਆਉਣ ਵਾਲੇ ਮੁਸਲਮਾਨਾਂ ਨੇ ਫਿਰ ਇਸ ਪਿੰਡ ਵਿੱਚ ਇਹ ਮਸਜਿਦ ਬਣਾਈ। ਵੰਡ ਤੋਂ ਪਹਿਲੇ ਇਸ ਪਿੰਡ ਵਿੱਚ ਕੋਈ ਮੇਲਾ ਨਹੀਂ ਲੱਗਦਾ ਸੀ। ਇਸ ਪਿੰਡ ਵਿੱਚ ਹੁਣ ਇਸ ਜਗ੍ਹਾ ਤੇ ਮੇਲਾ ਲੱਗਦਾ ਹੈ।
ਇਹ ਜੀ ਦਰਬਾਰ ਸ਼ਰੀਫ ਹੈ ਹਜ਼ਰਤ ਬਾਬਾ ਟਾਹਲੀ ਪੀਰ ਵਾਲੀ ਸਰਕਾਰ। ਇਹ ਸਾਡੇ ਪਿੰਡ ਦਾ 5 SP ਦਾ ਦਰਬਾਰ ਹੈ। ਇਹ ਵਡਕਿਆਂ ਕੋਲੋਂ ਸੁਣਿਆ ਕਿ ਇਹ ਟਾਹਲੀ ਬਹੁਤ ਵੱਡੀ ਹੈ, ਬੜੀ ਪੁਰਾਣੀ ਹੈ। ਜਦੋਂ ਡੋਬਾ ਆਇਆ ਸੀ ਨਾ, ਸੈਲਾਬ ਆਇਆ ਸੀ, ਤੇ ਟਾਹਲੀ ਰੁੜ੍ਹ ਕੇ ਆਈ ਸੀ, ਰੱਬ ਜਾਣਦਾ ਕਿੱਥੋਂ ਆਈ, ਇੱਥੇ ਆ ਕੇ ਰੁਕ ਗਈ। ਤੇ ਫਿਰ ਇਹ ਅੱਲਾ ਦਾ ਨੇਕ ਬੰਦਾ ਸੀ, ਇਹਨੇ ਟਾਹਲੀ ਨੂੰ ਜਿਹੜਾ ਖੁਰਾਕ ਦਿੱਤੀ, ਪਾਣੀ ਸ਼ਾਣੀ ਲਾਂਦਾ ਰਿਹਾ, ਸੇਵਾ ਕਰਦਾ ਰਿਹਾ। ਟਾਹਲੀ ਵੱਡੀ ਹੋ ਗਈ, ਫਿਰ ਉਹਨਾਂ ਦੀ ਵਫਾਤ ਹੋ ਗਈ ਤੇ ਉਹਨਾਂ ਨੇ ਫਿਰ ਇੱਥੇ ਦਫਨਾ ਦਿੱਤਾ। ਅੱਲਾ ਦਾ ਨੇਕ ਬੰਦਾ ਸੀ ਤੇ ਫਿਰ ਉਹਨਾਂ ਦੇ ਨਾਮ ਤੇ ਦਰਬਾਰ ਜਿਹੜਾ ਨਾ, ਉਹਨਾਂ ਦਾ ਮੇਲਾ ਲੱਗਦਾ ਹੈ ਹਜ਼ਰਤ ਬਾਬਾ ਟਾਹਲੀ ਪੀਰ ਸਰਕਾਰ। ਇੱਥੇ ਪਿੰਡ ਦੇ ਵਿੱਚ ਹੀ ਇੱਕ ਘਰ ਹੈ, ਉਹ ਮੇਲਾ ਕਰਾਉਂਦੇ ਨੇ ਤੇ ਇੱਥੇ ਕਬੱਡੀ ਹੁੰਦੀ ਹੈ, ਵਾਲੀਬਾਲ ਦਾ ਮੈਚ ਹੁੰਦਾ ਹੈ, ਪ੍ਰਮੋਟ ਕੀਤਾ ਜਾਂਦਾ ਨੌਜਵਾਨ ਨਸਲ ਨੂੰ।
1947 ਦੀ ਵੰਡ ਤੋਂ ਪਹਿਲਾਂ ਇਸ ਪਿੰਡ ਵਿੱਚ ਸਕੂਲ ਵੀ ਨਹੀਂ ਹੋਇਆ ਕਰਦਾ ਸੀ ਤੇ ਹੁਣ ਇਸ ਪਿੰਡ ਵਿੱਚ ਕੁੜੀਆਂ ਦਾ ਅੱਠ ਜਮਾਤਾਂ ਦਾ ਤੇ ਮੁੰਡਿਆਂ ਦਾ ਇਹ ਸਕੂਲ ਹੈ, ਗੌਰਮਿੰਟ ਪ੍ਰਾਇਮਰੀ ਸਕੂਲ 5 SP ਸਿੱਖਾਂ ਵਾਲਾ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਅੱਲਾਹ ਤਾਲਾ ਅਹਿਸਾਨ ਹੈ, ਸ਼ੁਕਰ ਅਲਹਮਦੁਲਿੱਲਾਹ।
ਨਾਮ ਕੀ ਬਾਬਾ ਜੀ ਆਪਣਾ?
ਮੁਹੰਮਦ ਅਨਵਰ।
ਮੁਹੰਮਦ ਅਨਵਰ। ਤੇ ਵਾਲਦ ਸਾਹਿਬ ਦਾ?
ਮੀਆਂ ਬਖਸ਼ਾਇਆ।
ਅੱਛਾ ਬਾਬਾ ਜੀ, 1947 ਦੀ ਵੰਡ ਤੋਂ ਪਹਿਲਾਂ ਹੀ ਤੁਸੀਂ ਇਸ ਪਿੰਡ ਦੇ ਰਹਿਣ ਵਾਲੇ ਜੇ ਕਿ ਚੜ੍ਹਦੇ ਪੰਜਾਬ ਤੋਂ?
ਨਹੀਂ ਜੀ, ਅਸੀਂ ਮਤਲਬ ਇਹ ਵੀ ਆਪਣਾ ਨਾ ਪਨਾਹਗੀਰ ਹੋ ਤੇ ਆਏ ਹਾਂ ਜਦੋਂ ਹੱਲਾ ਗੁੱਲਾ ਪੈਂਦਾ ਹੈ।
ਠੀਕ।
ਇਹ ਹੁਣ ਪਤਾ ਨਹੀਂ ਉਹ ਸਨ ਕੀ ਆ ਤੇ ਕੀ ਨਹੀਂ ਆ।
ਪਿੰਡ ਕਿਹੜਾ ਸੀ ਬਾਬਾ ਜੀ ਆਪਣਾ?
ਪਿੰਡ ਸਾਡੇ ਜੀ ਦੋ ਹੈ ਪਿੱਛਾਂ, ਇੱਕ ਛੋਟੀ ਬਸਤੀ ਮੁੰਬੇ ਕੀ ਹੈ ਤੇ ਇੱਕ ਵੱਡੀ ਹੈ।
ਠੀਕ, ਫਾਜ਼ਿਲਕਾ ਜ਼ਿਲ੍ਹੇ ਦੀ।
ਹਾਂ, ਫਾਜ਼ਿਲਕਾ ਆਪਣਾ ਸਾਨੂੰ ਥਾਣਾ ਵੀ ਉਹ ਲੱਗਦਾ, ਤਹਿਸੀਲ ਜ਼ਿਲ੍ਹਾ ਵੀ ਆਪਣਾ ਬੰਗਲਾ ਫਾਜ਼ਿਲ ਲੱਗਦਾ।
ਠੀਕ।
ਹਾਂ।
ਉੱਥੋਂ ਬਾਬਾ ਜੀ ਫਿਰ ਇੱਥੇ ਹੀ ਆ ਕੇ ਬੈਠੇ 5?
ਉੱਥੋਂ ਆ ਤੇ ਜੀ ਮੋਹਰੇ ਦਾ ਅਸੀਂ ਬੈਠੇ ਰਹੇ ਵਸਾਵੇ ਵਾਲੇ।
ਠੀਕ।
ਤੇ ਮੁੜ ਜਿਹੜੇ ਅੱਗੇ ਵਡਕੇ ਆਏ।
ਹਾਂਜੀ।
ਹਾਲਾਂਕਿ ਉਹ ਦਰਵਾਜ਼ੇ ਵਾਲਾ ਖੂਹ ਹੈ ਜਿੱਥੇ ਮਨਜ਼ੂਰ ਖਾਨ ਦਾ ਮਤਲਬ ਇਹ ਅਗਲੇ ਪਾਸੇ ਨਾਲ ਉਤਰ ਜਵਾਏ ਦੇ।
ਹਾਂਜੀ।
ਦਰਵਾਜ਼ਾ ਘੱਤਿਆ ਤੇ ਉੱਥੇ ਬੈਠੇ ਰਹੇ। ਜਿਹੜੇ ਪੰਜ ਚਾਰ ਦੇ ਪਏ, ਦੋਵੇਂ ਵਡਕੇ ਨਿਕਲੇ। ਉਹਨਾਂ ਕਿਹਾ, ਯਾਰ, ਆਪਾਂ ਪਿੱਛੇ ਹੀ ਵੱਖਰੇ ਰਹੇ ਤੇ ਆ ਜਾਓ ਆਪਾਂ ਚੱਲੀਏ, ਇੱਕ ਪਿੰਡ ਵਿਹਲਾ ਪਿਆ ਉੱਥੇ। ਨਾਂ ਦੋਵਾਂ ਦੇ ਚੱਕਾਂ ਦੇ ਕਰਤਾਰਪੁਰ ਭੱਟੀਆਂ। ਸਿੱਖ ਇੱਥੇ ਆ ਗਏ ਤੇ ਉੱਥੇ ਰਹਿ ਗਏ ਕੰਬੋਹ।
ਕੰਬੋਹ। ਇਹ ਫਿਰ 5 SP ਨੂੰ ਸਿੱਖਾਂ ਵਾਲਾ ਕਹਿਣ ਲੱਗ
ਇਹ ਮੁੜ ਐਵੇਂ, ਇਹ ਤਾਂ ਨਿਰਾ ਐਵੇਂ ਬੰਦਿਆਂ ਕੋਲ ਆਇਆ ਹੈ ਨਾ, ਨਾਂ ਅਸਲ ਕਾਗਜ਼ਾਂ ਦੇ ਵਿੱਚ ਹੈ ਕਰਤਾਰਪੁਰ ਭੱਟੀਆਂ, ਉਸ ਪੰਜ ਦਾ ਨਾਂ ਵੀ ਤੇ ਇਸ ਦਾ ਵੀ। ਉੱਥੇ ਮੁੜ ਲਾਧੂ ਕੇ ਬਹਿ ਗਏ ਤੇ ਅਸੀਂ ਆ ਤੇ ਇੱਥੇ ਮੁੰਬੇ ਕੇ ਬਹਿ ਗਏ।
ਠੀਕ।
ਕਾਗਜ਼ਾਂ ਦੇ ਵਿੱਚ ਨਾਂ ਜਿਹੜਾ ਅਸਲ ਇਹਨਾਂ ਦਾ ਕਰਤਾਰਪੁਰ ਭੱਟੀਆਂ।
ਤੇ ਬਾਬਾ, ਜਿਹੜਾ ਆਪਣਾ ਪਿੰਡ ਸੀ ਉਹ ਮੁਸਲਮਾਨਾਂ ਦਾ ਸੀ ਕਿ ਉਹਦੇ 'ਚ ਵੀ ਸਿੱਖ ਤੇ ਇਕੱਠੇ?
ਨਹੀਂ ਜੀ ਨਹੀਂ, ਕੋਈ ਨਹੀਂ। ਸਾਡੇ ਮੁੰਬੇ ਕੇ ਆਏ ਦੋਵੇਂ ਪਿੰਡ ਹੈ, ਇੱਕ ਛੋਟੀ ਬਸਤੀ ਮੁੰਬੇ ਕੀ ਹੈ ਤੇ ਇੱਕ ਵੱਡੀ ਹੈ। ਬੰਗਲੇ ਫਾਜ਼ਿਲ ਤੋਂ ਮੇਰਾ ਖਿਆਲ ਹੈ ਕੋਈ 8-10 ਮੀਲ ਹੋਸੀ ਇੱਥੇ। ਉੱਥੇ ਜਾ ਥਾਣਾ ਵੀ ਉਹੀ ਆ, ਤਹਿਸੀਲ ਵੀ ਉਹੀ ਹੈ, ਜਿਹੜਾ ਜਿਹੜਾ ਕਾਰੋਬਾਰ ਹੁੰਦਾ ਉੱਥੇ ਮਤਲਬ ਇਹ ਵੀ ਕਰਦੇ।
ਸਹੀ।
ਹਾਂ।
ਤੇ ਇਹ ਬਾਬਾ ਜੀ, ਆਹ 5 SP ਦਾ ਪਿੰਡ ਇਹ ਕੱਚਾ ਸੀ ਸਾਰਾ ਕਿ ਪੱਕਾ ਸੀ ਜੀ?
ਬਸ ਇਹ ਜੀ ਸਾਰੇ ਕੱਚੇ ਰੰਗਾ ਹੀ ਆ, ਕਿਧਰੇ ਕੋਈ ਘਰ ਹੈ ਕੋਈ ਪੰਜ ਚਾਰ, ਨਹੀਂ ਤਾਂ ਕੋਈ ਨਹੀਂ ਆਏ।
ਅੱਛਾ ਜੀ।
ਹਾਲਾਂਕਿ ਪਿੰਡ ਦੇ ਵਿੱਚ ਖੂਹੀ ਲੱਗੀ ਹੈ।
ਬਾਬਾ ਜੀ, ਖੂਹ ਕਿੰਨੇ ਕੁ ਸੀ ਆਪਣੇ ਪਿੰਡ ਦੇ?
ਖੂਹ ਇਸ ਪਿੰਡ ਦੇ?
ਹਾਂਜੀ।
ਇਸ ਪਿੰਡ ਦੇ ਖੂਹ ਜੀ ਇੱਕ ਤਾਂ ਹੈਗਾ ਜੀ ਸੱਤੀ ਵਾਲਾ ਖੂਹ ਆਖਰੀ ਪੈਂਦਾ ਹੈ।
ਠੀਕ।
ਇੱਕ ਡੋਗਰਾਂ ਵਾਲਾ ਖੂਹ ਆ। ਹਾਂ ਜੀ, ਜਿਹੜਾ ਸਾਡੇ ਵਾਲਾ ਖੂਹ ਹੈ ਸੂਰਤੀ ਵਾਲਾ ਵੱਜਦਾ। ਉਹ ਖੂਹ ਪਿੰਡ ਦੇ ਨਾਲ ਉਰਲੇ ਪਾਸੇ, ਉਹ ਵੀ ਇਸ ਪੰਜ ਦਾ, ਉਹ ਕਾਲੇ ਸਿੰਘ ਵਾਲਾ ਖੂਹ ਵੱਜਦਾ। ਇੱਥੇ ਦੋ ਘਰ ਹੋਰ ਹੈ, ਸ਼ੇਖ ਅੱਗੇ ਵਸਦੇ ਆਏ, ਹੁਣ ਉਹ ਵੱਟੂਆਂ ਲੈ ਲਿਆ ਰਕਬਾ, ਜਿਹੜੇ ਮੁੜ ਪਿੱਛੇ ਬਾਅਦ ਜਿਵੇਂ ਮਤਲਬ।
ਨੌ ਖੂਹ ਹੈ।
ਹਾਂ।
ਅੱਠ ਨੌ ਖੂਹ।
ਹਾਂ।
ਅਰੇ ਬਾਬਾ ਜੀ, 47 ਵੇਲੇ ਫਿਰ ਇਹ ਪਿੰਡ ਸਾਰੇ ਗੈਰ ਆਬਾਦ ਹੋ ਗਏ ਸੀ ਜਾਂ ਕੋਈ ਮੁਸਲਮਾਨ ਘਰ ਹੈਗੇ ਸੀ?
ਨਹੀਂ, ਇੱਥੇ ਮੁਸਲਮਾਨ ਕੋਈ ਨਹੀਂ ਆਏ, ਅੱਗੇ ਸਿੱਖ ਹੀ ਆ ਜਿਹੜੇ ਉੱਠ ਗਏ ਤੇ ਉਧਰ ਹੱਲਾ ਗੁੱਲਾ ਪਿਆ ਤੇ ਇੱਧਰ ਆ ਗਏ।
ਉਸ ਤੋਂ ਬਾਅਦ ਮੁਸਲਮਾਨ ਆ।
ਹਾਂ।
ਮਤਲਬ ਇਹ ਸਾਰਾ ਪਿੰਡ ਸਿੱਖਾਂ ਦਾ ਹੀ ਸੀ ਤੇ ਇੱਥੇ ਕੋਈ ਮਤਲਬ ਜਦੋਂ ਉੱਧਰੋਂ ਮਾਈਗ੍ਰੇਟ ਹੋ ਕੇ ਆਏ ਖਾਲੀ?
ਹਾਂ, ਇਹ ਖਾਲੀ ਆ। ਉਹ ਪੰਜ ਦਾ ਵੀ ਐਵੇਂ ਹੋਇਆ ਆ, ਉਸ ਪੰਜ ਦਾ ਵੀ। ਉੱਥੇ ਕੰਬੋਆਂ ਦੇ ਚੰਦ ਘਰ ਆਏ, ਬਾਅਦ ਵਿੱਚ ਮੁੜ ਤੇ ਉਹ ਲਾਧੂਕੇ ਉੱਥੇ ਆ ਗਏ, ਅਸੀਂ ਮੁੰਬਈ ਕੇ ਚੱਲੇ ਤੇ ਇੱਥੇ ਆ ਗਏ। ਬਸ ਇਸ ਤਰ੍ਹਾਂ ਮਾਹੌਲ ਜੀ।
ਮਤਲਬ ਇਹ ਸਾਰਾ ਪਿੰਡ ਸਿੱਖਾਂ ਦਾ ਹੀ ਸੀ ਤੇ ਇੱਥੇ ਕੋਈ ਉਹਨਾਂ ਨੇ ਆਪਣੀ ਇਬਾਦਤਗਾਹ ਵੀ ਬਣਾਈ ਸੀ, ਕੋਈ ਨਹੀਂ?
ਨਹੀਂ, ਨਹੀਂ, ਕੋਈ ਨਹੀਂ।
ਕੋਈ ਨਹੀਂ ਬਣਾਈ।
ਕੋਈ ਨਹੀਂ ਆਈ।
ਪਿੰਡ 'ਚ ਕੋਈ ਮਸਜਿਦ ਬਣੀ ਸੀ ਪੁਰਾਣੀ?
ਮਸਜਿਦ ਜੀ ਪੁਰਾਣੀ ਪੁਰੂਣੀ ਕੋਈ ਨਹੀਂ ਆਈ। ਮਸਜਿਦ ਅਸੀਂ ਆਏ ਨਾ, ਅਸਾਂ ਯਾਰ ਦੀ ਮਸਜਿਦ ਬਣਾਈ, ਅੱਗੇ ਇੱਥੇ ਮਸਜਿਦ ਕੋਈ ਨਹੀਂ, ਅਸੀਂ ਸਿੱਖ ਹੀ ਰਹਿੰਦੇ ਆ।
ਸਿੱਖ ਰਹਿੰਦੇ।
ਅੱਛਾ।
ਪਿੰਡ ਦੇ ਵਿਚਾਲੇ ਖੂਹੀ ਆਈ ਤੇ ਨਾਲ ਜਿੱਥੇ ਹੁਣ ਸਾਡੀ ਮਸਜਿਦ ਬਣੀ ਖੜੀ, ਇੱਥੇ ਡੋਗਰ ਆਏ, ਖੂਹ ਡੋਗਰ ਵਾਹ ਦਿੰਦੇ ਆਏ।
ਅੱਛਾ।
ਉਹਦੀ ਅੱਗੋਂ ਲਾਈ ਪੱਕੀ ਆਈ।
ਤੇ ਬਾਬਾ ਜੀ, ਸਕੂਲ ਹੈਗਾ ਸੀ ਕੋਈ ਪਿੰਡ 'ਚ?
ਕੁਛ ਵੀ ਕੋਈ ਨਹੀਂ ਆਈ।
ਬਾਅਦ ਤੇ ਬਣਾ।
ਉਸ ਪੰਜ 'ਚ ਵੀ ਕੋਈ ਨਹੀਂ ਆ।
ਅੱਛਾ।
ਹਾਂ, ਨਾ ਸਕੂਲ ਉਸ ਪੰਜ 'ਚ ਆ, ਨਾ ਉਸ ਪੰਜ 'ਚ ਆ। ਅਸੀਂ ਉਸ ਪੰਜ ਜਾਂਦੇ ਆ, ਕਦੇ ਕਿਸੇ ਮਾਸ਼ੇ ਦੇ ਘਰੇ ਜੱਟ ਬਹਿ ਰਹਿੰਦੇ ਆ, ਕਦੇ ਡੇਰੇ ਬਹਿ ਰਹਿੰਦੇ ਆ, ਕਦੇ ਸਾਡੇ ਹੱਥ 'ਚ ਹੁੰਦੇ ਆ।
ਤੇ ਬਾਬਾ ਜੀ, ਹੁਣ ਸਕੂਲ ਹੈਗਾ ਪਿੰਡ 'ਚ?
ਸਕੂਲ ਇੱਥੇ ਆਪਣੇ ਇੱਕ ਛੱਡ ਦੋ ਹਨ, ਜ਼ਨਾਨਾ ਸਕੂਲ ਵੀ ਹੈ, ਦੂਜਾ ਸਕੂਲ ਵੀ ਹੈ।
ਕਿੰਨੀਆਂ ਜਮਾਤਾਂ ਦਾ ਜੀ?
ਇੱਥੇ ਮੇਰੇ ਖਿਆਲ ਛੋਰੀਆਂ ਦਾ ਅੱਠਾਂ ਦਾ ਨਹੀਂ ਹੋ ਗਿਆ?
ਅੱਠਾਂ ਦਾ।
ਛੋਰੀਆਂ ਦਾ ਅੱਠਾਂ ਦਾ, ਲੜਕਿਆਂ ਦਾ ਪੰਜਾਂ ਦਾ।
ਤੇ ਬਾਬਾ ਜੀ, 47 ਤੋਂ ਬਾਅਦ ਕਦੀ ਕੋਈ ਆਇਆ ਆਪਦਾ ਪਿੰਡ ਵੇਖਣ ਉਹਨਾਂ ਚੋਂ?
ਨਹੀਂ, ਕੁਛ ਵੀ ਕੋਈ ਨਹੀਂ, ਅਸਾਂ ਤਾਂ ਅੱਜ ਤੇ ਵੇਖਿਆ ਨਹੀਂ ਕਿਸੇ ਨੂੰ।
ਸਹੀ।
ਹਾਂ।
ਤੇ ਆਪਣੇ ਪਿੰਡ ਦੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਜੀ?
ਇਸ ਪਿੰਡ ਦੇ ਨਾਲ ਲੱਗਦੇ ਨੇ ਜੀ, ਇੱਥੇ ਆਣਾ 3 SP ਖੁਰਪੇ। ਆ ਸਾਹਮਣੇ ਖੜੇ ਨੇ, ਮੋੜਾ ਪਿੱਛੇ ਪਿੰਡ SP 3 ਆ ਗਿਆ। ਇਹਦੇ ਦਾ ਇਹ ਹੱਦ ਇੱਥੇ ਮੁੱਕ ਗਈ ਜ਼ਿਲ੍ਹੇ ਉਕਾੜੇ ਦੀ। ਇਹ ਰਿਵਾਇਤ ਅੰਦਰ ਬਾਹਰ। ਅੱਗੋਂ ਆ ਗੋਲੇ ਲਾਈਨ ਆ ਗਈ, ਗੋਲੇ ਤੋਂ ਪਾਰ ਬਾਰ ਤੇ ਹੈਗਾ ਇਹ ਆਪਣਾ ਜ਼ਿਲ੍ਹਾ ਪਾਕਪਤਨ।
ਉਰਾਰ ਵੀ ਲੱਗਦਾ ਹੈ।
ਤੇ ਆਹ ਉਰਲਾ ਪਾਸਾ ਜਿਹੜਾ ਇਹ ਮਤਲਬ ਜ਼ਿਲ੍ਹਾ ਉਕਾੜੇ ਦੇ ਵਿੱਚ ਪੈ ਗਿਆ, ਆਖਰੀ ਪਿੰਡ ਹੈ ਜ਼ਿਲ੍ਹਾ ਉਕਾੜੇ ਦਾ।
ਪਿੰਡ ਹੈ ਆਪਣਾ ਜ਼ਿਲ੍ਹੇ ਉਕਾੜੇ ਦਾ।
ਇਹ ਕਰਾਰ ਵਾਲਾ ਖੂਹ ਹੈ ਜੀ ਇੱਕ ਇੱਥੇ ਆਪਣਾ ਕੀ ਅੱਗੇ ਮੈਂ ਕਰਤਾਰਪੁਰ ਭੱਟੀਆਂ ਨਾਲ ਹੈ, ਸੁਹਾਗ ਪਾੜੇ ਨਹਿਰ ਦੇ ਨਾਲ ਹੈ, ਇਧਰਲੇ ਪਾਸੇ, ਚਾਰ ਵਾਲੇ ਪਾਸੇ। ਉਹ ਕਰਤਾਰਪੁਰ ਭੱਟੀਆਂ ਦੋਵਾਂ ਚੱਕਾਂ ਦਾ ਨਾਂ ਹੀ ਪਹਿਲੇ ਕਰਤਾਰਪੁਰ ਭੱਟੀਆਂ। ਹੁਣ ਉਹ ਲਾਧੂਕੇ ਨੇ, ਉਹ ਲਾਧੂਕੇ ਵਾਲਾ ਪੰਜ ਵੱਜਦਾ ਆ, ਮੁੰਬਈ ਵਾਲਾ ਵੱਜਦਾ ਆ। ਹਾਲਾਂਕਿ ਅਸਾਂ ਮੁੰਬਈ ਕਾ ਨਾਮ ਹੀ ਉੱਤੇ ਬੁਰਜੀ ਲੱਗੀ ਤੇ ਮੁੰਬਈ ਕਾ ਨਾਮ ਹੀ ਲਿਖਵਾਇਆ। ਉਹ ਬਸ ਜਿਵੇਂ ਲੋਕ ਆਏ ਗੜ੍ਹ ਘੱਲਦਾ ਹੈ ਤੇ ਉਹ ਵੀ ਸਿੱਖਾਂ ਵਾਲਾ ਪੰਜ ਜੇ ਕੋਈ, ਉਹ ਜਿਹੜਾ ਉਧਰੋਂ ਗੜ੍ਹ ਘੱਲਦਾ, ਕੋਈ ਲਾਧੂਕੇ ਵਾਲਾ ਸੱਦ ਲੈਂਦਾ, ਕੋਈ ਕੰਬੋਆਂ ਵਾਲਾ ਪੰਜ ਤੇ ਸੱਦਦਾ ਹੈ ਬਸ।
ਅੱਛਾ, ਅਸਲ ਨਾਮ ਬਾਬੇ ਦਾ ਕਰਤਾਰਪੁਰ ਭੱਟੀਆਂ ਹੀ?
ਕਰਤਾਰਪੁਰ ਭੱਟੀਆਂ।
ਠੀਕ।
ਕਾਗਜ਼ਾਂ ਦੇ ਵਿੱਚ ਜਿਹੜਾ ਨਾ ਪਹਿਲੇ, ਜਿਹੜੇ ਸਾਨੂੰ ਰਕਬੇ ਅਲਾਟ ਹੋਏ ਨੇ, ਉਸ ਵੇਲੇ ਕਰਤਾਰਪੁਰ ਭੱਟੀਆਂ ਲਿਖੀਂਦੇ ਰਹੇ ਕਾਗਜ਼ਾਂ ਦੇ ਵਿੱਚ, ਕਰਤਾਰਪੁਰ ਭੱਟੀਆਂ।
ਹਾਂਜੀ। ਇਹ ਬਾਬਾ ਜੀ, ਪਿੰਡ ਦੀ ਆਪਣੀ ਕੋਈ ਪੁਰਾਣੀ ਨਿਸ਼ਾਨੀ ਹੋਵੇਗੀ, ਜਿਵੇਂ ਮਤਲਬ ਪੁਰਾਣੇ ਕੋਈ ਘਰ ਪੱਕਾ ਕੋਈ ਬਣਿਆ ਹੋਵੇ ਜਾਂ ਕੋਈ ਮਤਲਬ ਜਿਵੇਂ ਖੂਹ ਪੁਰਾਣਾ ਜਿਹੜਾ ਹੋਵੇ?
ਕੁਛ ਵੀ ਕੋਈ ਨਹੀਂ ਆ ਜੀ, ਖੂਹੀ ਆ ਸਾਡੇ ਘਰ ਦੇ ਨਾਲ ਪਿੰਡ ਦੇ ਵਿੱਚ ਵਿਚਾਲੇ, ਉਹਦੇ ਤੇ ਬੋਕਾ ਲੱਗਿਆ ਹੋਇਆ, ਬੁੱਢੀਆਂ ਪਾਣੀ ਭਰਦੀਆਂ ਜਾਂ ਬੰਦੇ ਪਰਾਂ ਟੂਟੀਆਂ ਤੇ ਨਹਾ ਨੂਹ ਲੈਂਦੇ ਆ। ਉਸ ਵੇਲੇ ਪੁੱਤਰ ਸਾਹਸ ਹੁੰਦਾ, ਉਹ ਵਕਤ ਹੋਰ ਹੁੰਦੇ ਆ।
ਤੇ ਹੁਣ ਅਸੀਂ ਆਪ ਸਭ ਨੂੰ ਦਿਖਾਵਾਂਗੇ 5 SP ਕੰਬੋਆਂ ਵਾਲਾ, ਜਿੱਥੇ ਹਿੰਦੂ ਤੇ ਮੁਸਲਮਾਨ ਰਹਿੰਦੇ ਸਨ। ਤੇ ਇਸ ਪਿੰਡ ਦੇ ਵਿੱਚ ਇੱਕ ਮੇਲਾ ਲੱਗਦਾ ਹੈ, ਜਿਹੜਾ ਕਿ 1947 ਦੀ ਵੰਡ ਤੋਂ ਪਹਿਲਾਂ ਦਾ ਹੀ ਲੱਗਦਾ ਹੈ ਤੇ ਉਹ ਸਾਰੇ ਰਲ ਮਿਲ ਕੇ ਮਨਾਉਂਦੇ ਸਨ। ਤੇ ਇਹ ਉਹ ਦਰਬਾਰ ਹੈ ਬਾਬਾ ਗਾਮੇ ਸ਼ਾਹ ਦਾ, ਜਿੱਥੇ 47 ਦੀ ਵੰਡ ਤੋਂ ਪਹਿਲਾਂ ਤੇ 47 ਦੀ ਵੰਡ ਤੋਂ ਬਾਅਦ ਅੱਜ ਵੀ ਮੇਲਾ ਲੱਗਦਾ ਹੈ। ਤੇ 5 SP ਕੰਬੋਆਂ ਵਾਲੇ ਵਿੱਚ ਵੀ ਕੋਈ ਸਕੂਲ ਨਹੀਂ ਸੀ, ਪਰ ਹੁਣ ਇੱਥੇ ਗੌਰਮਿੰਟ ਪ੍ਰਾਇਮਰੀ ਸਕੂਲ 5 SP Ladhuka ਮੌਜੂਦ ਹੈ। 5 SP ਕੰਬੋਆਂ ਵਾਲਾ ਲਾਧੂਕਾ ਤੇ 5 SP ਸਿੱਖਾਂ ਵਾਲੇ ਵਿੱਚ ਮੋਬੇਕੇ ਰਹਿੰਦੇ ਨੇ। 1947 ਦੀ ਵੰਡ ਤੋਂ ਪਹਿਲਾਂ ਇਸ ਜਗ੍ਹਾ ਤੇ ਇਸ ਪਿੰਡ ਦੇ ਨੰਬਰਦਾਰ ਪੰਜੂ ਕੰਬੋਹ ਜੀ ਦਾ ਘਰ ਹੁੰਦਾ ਸੀ। ਅਸਲਾਮ ਵਾਲੇਕੁਮ ਬਾਬਾ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ ਜੀ?
ਵਾਹ ਵਾਹ।
ਨਾਮ ਕੀ ਬਾਬਾ ਜੀ ਆਪਣਾ?
ਫੈਜ਼।
ਫੈਜ਼, ਠੀਕ। ਤੇ ਵਾਲਦ ਸਾਹਿਬ ਦਾ?
ਉਹ ਲੁਕਮਾਨ ਹੈਗਾ।
ਲੁਕਮਾਨ, ਠੀਕ। ਅੱਛਾ ਬਾਬਾ ਜੀ, 1947 ਦੀ ਵੰਡ ਤੋਂ ਪਹਿਲਾਂ ਹੀ ਇਸੇ ਪਿੰਡ ਦੇ ਰਹਿਣ ਵਾਲੇ ਜੀ?
ਹਾਂ, ਇਸ ਬੱਚੇ ਤੇ ਆਇਆ।
ਨਹੀਂ, 47 ਤੋਂ ਪਹਿਲੇ ਬਾਬਾ ਜੀ ਕਿਹੜੇ ਕਿਹੜੇ ਧਰਮ ਦੇ ਲੋਕ ਰਹਿੰਦੇ ਸੀ ਆਪਣੇ ਪਿੰਡ ਵਿੱਚ?
ਇੱਥੇ ਸਿੱਖ, ਮੁਸਲਮਾਨ, ਸਿੱਖ ਰਹਿੰਦੇ ਰਹੇ।
ਉਹ ਕੰਬੋਹ ਹੈ।
ਅੱਛਾ।
ਸਿੱਖ।
ਹਾਂ, ਕੰਬੋਹ ਹੈਗੇ ਆ, ਸਿੱਖ ਵੀ ਨਹੀਂ ਹੈ, ਕੰਬੋਹ ਹੈ।
ਹਿੰਦੂ ਕੰਬੋਹ ਸੀ?
ਹਾਂ, ਹਿੰਦੂ ਕੰਬੋਹ।
ਸਹੀ।
ਆਪਣੇ ਤਰ੍ਹਾਂ ਹੈ ਉਹ।
ਅੱਛਾ, ਤੇ ਬਾਬਾ ਜੀ, ਨੰਬਰਦਾਰੀ ਕੋਈ ਯਾਦ ਹੋਏ, ਕਿਹਦੇ ਕੋਲ ਹੁੰਦੀ ਸੀ ਆਪਣੇ ਪਿੰਡ ਦੀ?
ਉੱਥੇ ਪੰਜੂ ਹੈਗਾ, ਹਾਂ, ਉਹਦੇ ਪਿਓ ਦਾ ਨਾਂ ਰਸਤੀਆ।
ਅੱਛਾ।
ਤੇ ਹਾਂ ਕੰਬੋਹ, ਉਹਦੇ ਕੋਲ ਹੈਗਾ ਉਹ ਨੰਬਰਦਾਰੀ।
ਸਹੀ।
ਮੁੜ ਪਿੱਛੇ ਆਏ, ਹੱਲਾ ਗੁੱਲਾ ਪਿਆ, ਸਰਦਾਰ ਕਾਸਮ ਅਲੀ ਆ ਗਿਆ।
ਠੀਕ। ਤੇ ਜਿਹੜਾ ਬਾਬਾ ਜੀ ਪਰਲਾ ਵੱਜਦਾ 5 SP ਸਿੱਖਾਂ ਵਾਲਾ, ਉਹਦੀ ਨੰਬਰਦਾਰੀ ਕਿਹਦੇ ਕੋਲ ਸੀ?
ਹਾਂ। ਉਹਦੀ ਨੰਬਰਦਾਰੀ ਸਾਡੇ ਕੋਲ ਆਈ।
ਅੱਛਾ।
ਇਸੇ ਪਿੰਡ ਕੋਲ।
ਸਹੀ, ਨੰਬਰਦਾਰੀ ਦੋਵਾਂ
ਉਹ ਤਾਂ ਛੇ ਘਰ ਹੈਗੇ ਆ ਸਾਰੇ। ਉਹ ਤਾਂ ਛੇ ਘਰ ਨਹੀਂ ਸਿੱਖਾਂ ਦੇ।
ਬਸ ਛੇ ਘਰ ਹੀ ਸੀ।
ਛੇ ਘਰ ਹੀ, ਇਹ ਪਿੰਡ ਵੀ ਉੱਥੇ ਹੈਗਾ ਤੇ ਰਾਤ ਗਦੀਆਂ ਨੇ ਜਾ ਤੇ ਇਹ ਨਿਕਲ ਕੇ ਇੱਥੇ ਆ ਗਏ ਤੇ ਉਹ ਉੱਥੇ ਬੈਠੇ।
ਸਹੀ। ਠੀਕ। ਉਹਨਾਂ ਦੇ ਬਾਬਾ ਜੀ ਕਿਸੇ ਦਾ ਨਾਮ ਯਾਦ ਹੋਵੇ ਜਿਹੜੇ ਛੇ ਘਰ ਰਹਿੰਦੇ ਸੀ ਪਰਾਂ?
ਟੇਲੂ ਸਿੰਘ।
ਟੇਲੂ ਸਿੰਘ।
ਸਹੀ।
ਠੀਕ। ਸਹੀ।
ਇੱਕ ਕਾਲੇ ਸਿੰਘ ਹੈ।
ਕਾਲਾ ਸਿੰਘ, ਟੇਲੂ ਸਿੰਘ।
ਹਾਂ।
ਠੀਕ। ਖੂਹ ਕਿੰਨੇ ਕੁ ਹੈਗੇ ਸੀ ਬਾਬਾ ਜੀ?
ਉਸ ਪਿੰਡ ਦੇ ਦੋ ਤੇ ਤ੍ਰੈ ਤੇ ਚਾਰ, ਪੰਜ ਹੈਗੇ ਆ ਉਸ।
ਪੰਜ ਉਸ ਦੇ ਸੀ?
ਪੰਜ ਉਸ ਦੇ।
ਇਸ ਪਿੰਡ ਦੇ ਵਾਹਵਾ ਸੀ?
ਇਸ ਪਿੰਡ ਦੇ ਵਾਹਵਾ।
ਠੀਕ। ਤੇ ਬਾਬਾ ਜੀ, ਮਸਜਿਦ ਬਣੀ ਸੀ ਪੁਰਾਣੀ ਕੋਈ ਮਸਜਿਦ ਪਿੰਡ 'ਚ?
ਉਹ ਇੱਥੇ ਮੁੜਾ ਤੇ ਲੜਾਈ ਨੇ, ਉੱਥੋਂ ਦਾ ਤਾਂ ਪਤਾ ਨਹੀਂ ਮੈਨੂੰ।
ਅੱਛਾ।
ਆਹ, ਉੱਥੋਂ। ਹਾਂ।
ਉਹਨਾਂ ਨੇ ਕੋਈ ਆਪਦੀ ਇਬਾਦਤਗਾਹ ਬਣਾਈ ਸੀ ਪਿੰਡ 'ਚ ਆਪਣੇ?
ਨਹੀਂ।
ਦੋਵਾਂ ਪਿੰਡਾਂ 'ਚ ਕੋਈ ਨਹੀਂ ਸੀ?
ਨਹੀਂ।
ٹھیک۔ ਤੇ ਇਹ ਵੰਡ ਤੋਂ ਬਾਅਦ ਬਾਬਾ ਕੋਈ ਆਇਆ ਪਿੰਡ ਵੇਖਣ ਆਪਣਾ ਕੋਈ ਉਹਨਾਂ ਚੋਂ?
ਕੋਈ ਨਹੀਂ ਆਇਆ।
ਸਹੀ।
ਹਾਂ, ਕੋਈ ਨਹੀਂ ਆਇਆ।
ਠੀਕ, ਕੋਈ ਵੀ ਮਤਲਬ ਪਿੰਡ ਵੇਖਣ ਉਹਨਾਂ ਚ ਨਹੀਂ ਆਇਆ?
ਨਹੀਂ।
ਤੇ ਸਕੂਲ ਹੈਗਾ ਸੀ ਬਾਬਾ ਜੀ ਕੋਈ ਸਕੂਲ?
ਸਕੂਲ ਵੀ 39 ਹੈਗਾ। ਜਾਂ ਇੱਥੇ ਤਿੰਨ ਜਗ੍ਹਾ ਤੇ ਜਾਂ 39 ਆ।
ਠੀਕ।
ਇੱਥੇ ਕੋਈ ਨਹੀਂ ਸਕੂਲ ਨਹੀਂ।
ਸਹੀ। ਤੇ ਆਪਣੇ ਨਾਲ ਨਾਲ ਕਿਹੜੇ ਪਿੰਡ ਲੱਗਦੇ ਨੇ ਬਾਬਾ ਜੀ ਆਪਣੇ ਪਿੰਡ ਨੂੰ?
ਆਪਣੇ ਪਿੰਡ ਨੂੰ ਖੁਰਪੇ ਵੀ ਲੱਗਦੇ ਨੇ।
ਠੀਕ।
ਤੇ ਛੇ ਵੀ ਲੱਗਦਾ ਹੈ।
ਠੀਕ।
ਤੇ ਉਧਰ ਮੀਆਂ ਦੀ 40 ਵੀ ਲੱਗਦੀ ਹੈ, 39 ਵੀ ਲੱਗਦੀ ਹੈ, ਇਹ 3 ਨੰਬਰ ਵੀ ਲੱਗਦਾ ਹੈ।
ਠੀਕ। ਇਹ ਵੀ ਸਾਰੇ ਮੁਸਲਮਾਨਾਂ ਦੇ ਸੀ ਕਿ ਰਲਵੇਂ ਸੀ?
ਨਹੀਂ, ਇਹ ਰਲਵੇਂ ਆ।
ਸਾਰੇ ਰਲਵੇਂ ਪਿੰਡ।
ਹਿੰਦੂ ਮੁਸਲਮਾਨ ਰਲਵਾਂ ਹੈ।
ਸਹੀ।
ਹਾਂ।
ਤੇ ਜਦੋਂ ਬਾਬਾ ਐਲਾਨ ਹੋਇਆ ਵੀ ਪਾਕਿਸਤਾਨ ਤੇ ਹਿੰਦੁਸਤਾਨ ਬਣਨ ਲੱਗਿਆ ਹੈ, ਉਦੋਂ ਕੋਈ ਪਿੰਡ 'ਚ ਲੜਾਈ ਝਗੜਾ ਜਾਂ ਕੋਈ?
ਹਾਂ। ਨਹੀਂ, ਕੋਈ ਨਹੀਂ।
ਸਹੀ, ਅਮਨੋ ਅਮਾਨ ਹੀ ਗਏ ਨੇ।
ਅਮਨ ਗਏ।
ٹھیک۔ صحیح۔
ਹਾਂ, ਪਿੰਡ ਦਾ ਝਗੜਾ ਕੋਈ ਨਹੀਂ ਹੋਇਆ।
ਮਤਲਬ ਆਪਣੇ ਪਿੰਡ ਦੇ ਵਿੱਚ ਕੋਈ ਲੜਾਈ ਝਗੜਾ ਨਹੀਂ?
ਆਪਣੇ ਪਿੰਡ ਵਿੱਚ ਕੋਈ ਲੜਾਈ ਝਗੜਾ ਨਹੀਂ।
ਠੀਕ।
ਇਹ ਰਿਸ਼ਤੇ ਬੰਦੇ ਹੈ।
ਅੱਛਾ।
ਇਹ ਤੂੰ ਜਿਹੜੇ ਕੋਈ ਕਮੀ ਕਰ ਬੈਠਾ ਵਡੇਰੇ ਵਡੇਰੇ, ਉਹਨਾਂ ਦੇ ਘਰੀਂ ਸਮਾਨ ਚਾ ਤੇ ਘਰੀਂ ਚ ਸੱਟਿਆ ਨੇ ਚੰਗਾ ਚੰਗਾ, ਬਈ ਅਸੀਂ ਜਿਸ ਵੇਲੇ ਆ ਗਏ ਤੇ ਲੈ ਲਏ ਸਰ, ਤੇ ਜੇ ਨਾ ਆਏ ਗਏ ਤੇ ਸਾਨੂੰ ਪੱਕਾ ਹੈ ਕਿ ਅਸੀਂ ਆਏ।
ਹਾਂਜੀ। ਸਹੀ।
ਹਾਂ।
ਵੀ ਇਹਨਾਂ ਦਾ ਮਤਲਬ ਰਹਿਣ ਸਹਿਣ ਸਹੀ ਸੀ ਪਿੰਡ ਵਾਲਿਆਂ ਦਾ?
ਸਹੀ।
ਸਹੀ।
ਇਹ ਨਹੀਂ ਬੋਲੇ।
ਤੇ ਬਾਬਾ, ਵਿਆਹਾਂ ਸ਼ਾਦੀਆਂ ਤੇ ਹੈਗਾ ਸੀ ਆਣ ਜਾਣ ਬਾਬਾ ਜੀ? ਤੁਸੀਂ ਨਿਉਂਦਰਾ ਭਾਜੀ ਹੈਗੇ ਸੀ ਵਿਆਹਾਂ ਸ਼ਾਦੀਆਂ ਤੇ?
ਉਹ ਵਿਆਹਾਂ ਸ਼ਾਦੀ ਵਾਲੇ ਨਿਉਂਦਰਾ ਭਾਜੀ ਜਿਹੜਾ ਆ ਨਾ, ਉਹ ਕਿਹਨਾਂ ਦੇ ਨਾਲ ਹੈਗਾ ਕਮੀਆਂ ਦਾ, ਪਰ ਉਹ ਕੱਚਾ ਦਿੰਦੇ ਆ, ਪੱਕਾ ਨਹੀਂ ਦਿੰਦੇ।
ਹਾਂਜੀ। ਸਹੀ, ਕੱਚਾ ਰਾਸ਼ਨ ਲੈਂਦੇ ਸੀ।
ਆਟਾ ਵੀ ਦੇ ਜਾਣ, ਘਿਓ ਵੀ ਦੇ ਜਾਣ।
ਸਹੀ।
ਗੁੜ ਉਸ ਆਮ ਹੁੰਦੇ ਆ, ਗੁੜ ਵੀ ਦੇ ਜਾਂਦਾ, ਹਲਵਾ ਬਣਾਉਂਦੇ ਆ।
ਠੀਕ।
ਇਹ ਆਪਣੇ ਵਾਲੇ ਹੁਣ ਗੋਸ਼ਤ ਕਰਦੇ ਨੇ, ਇਹ ਨਹੀਂ ਕਰਦੇ।
ਠੀਕ, ਸਹੀ।
ਹਾਂ, ਗੋਸ਼ਤ।
ਜਿਵੇਂ ਬਾਬਾ ਜੀ ਰਮਜ਼ਾਨ ਸ਼ਰੀਫ ਆਂਦਾ, ਉਦੋਂ ਵੀ ਕੋਈ ਇਮਦਾਦ ਕਰਦੇ ਸੀ ਮਾੜੇ ਘਰਾਂ ਦੀ?
ਹਾਂ।
ਸਹੀ।
ਉਹਦਾ ਵੀ ਆਟਾ ਵੀ ਦੇਣਾ ਹੈਗਾ, ਗੁੜ ਵੀ ਦੇਣਾ ਹੈਗਾ।
ਸਹੀ।
ਘਿਓ ਵੀ ਦੇਣਾ। ਘਿਓ ਤਾਂ ਇੱਥੇ ਇੱਥੇ ਨਿਕਲਦੇ ਆ, ਘਰ ਘਰ ਹੁੰਦੇ ਆ।
ਬਾਬਾ ਜੀ, ਪੰਚਾਇਤ ਦੇ ਫੈਸਲੇ ਕੌਣ ਕਰਦਾ ਸੀ ਫਿਰ?
ਉਹ ਪੰਚਾਇਤ ਦੇ ਫੈਸਲੇ ਉਹੀ ਕਰਦੇ ਆ, ਹਿੰਦੂ ਹੀ।
ਸਹੀ। ਉਹਦਾ ਕੀ ਨਾਮ ਕੋਈ ਹੋਏ ਦੇ ਤਹਾਡੇ?
ਪੰਜੂ ਆ ਸੀ ਨਾਂ।
ਅੱਛਾ।
ਪੰਜੂ ਆ ਸੀ ਨਾਂ।
ਪੰਜੂ।
ਹਾਂ।
ਠੀਕ।
ਬੰਦਾ ਫੇਰ ਸਾਰਾ ਲੰਮਾ ਜਿਹਾ, ਜਵਾਨ ਚੰਗਾ ਬੰਦਾ।
ਅੱਛਾ। ਇਹ ਬਾਬਾ ਜੀ ਹਿੰਦੂ ਸੀ ਕਿ ਸਿੱਖ ਸੀ?
ਹਿੰਦੂ ਸੀ।
ਹਿੰਦੂ ਸੀ।
ਸਿੱਖ ਨਹੀਂ।
ਠੀਕ।
ਹਾਂ।
ਸਹੀ। ਮਤਲਬ ਪੰਚਾਇਤੀ ਫੈਸਲੇ ਇਹੀ ਕਰਦੇ ਸੀ।
ਹਾਂ।
ਸਹੀ। ਉਹਨਾਂ ਵਿੱਚ ਬਾਬਾ ਜੀ ਫਿਰ ਕਦੀ ਕੋਈ ਵੀ ਨਹੀਂ ਪਿੰਡ ਵੇਖਣ ਆਇਆ ਆਪਦਾ?
ਪਿੰਡ ਦੇ ਉਹਨਾਂ ਦੇ ਵਿੱਚ ਇੱਕ ਲਾਲੂ ਕੰਬੋਹ ਆਇਆ ਹੈ।
ਅੱਛਾ।
ਉਹ ਇੱਥੇ ਖੋਜਾ ਹੈ ਰਿਹਾ।
ਠੀਕ।
ਗੱਡੀ ਵਾ ਸੁਣਾ। ਉਹਦੇ ਕੋਲ ਆਂਦਾ ਇੱਕ ਦੋ ਰਾਤੀਂ, ਇੱਕ ਇਬਰੇ ਕੰਬੋ ਕੇ ਗਿਆ, ਇਹਨਾਂ ਦੇ ਕੋਲ ਆ ਤੇ ਰਾਤ ਰਹਿ ਪੈਂਦਾ।
ਹਾਂ, ਇਬਰਾ ਵੀ ਮਰ ਗیا ਤੇ ਉਹ
ਉਹ ਇਬਰਾ ਵੀ ਮਰ ਗਿਆ, ਉਹ ਰਬਜ ਵੀ ਮਰ ਗਿਆ।
ਬਾਬਾ ਜੀ, ਕੋਈ ਮੇਲਾ ਲੱਗਦਾ ਸੀ ਪਿੰਡ 'ਚ ਆਪਣੇ?
ਮੇਲਾ ਇੱਕ ਲੱਗਦਾ ਹੈ ਇੱਥੇ ਗਾਮੇ ਸ਼ਾਹ।
ਠੀਕ।
ਉਹਦਾ ਤਾਂ ਵੀ ਉਰਸ ਕਰਾਣੇ।
ਇਹ ਪੁਰਾਣਾ ਹੀ ਮੇਲਾ ਬਾਬਾ ਜੀ ਚੱਲਦਾ ਆਂਦਾ?
ਪੁਰਾਣਾ ਮੇਲਾ ਇਹ ਚੱਲਿਆ ਆਂਦਾ।
ਠੀਕ।
ਹਾਂ।
ਵੀ ਪਿਛਲਾ 47 ਵੰਡ ਤੋਂ ਪਹਿਲਾਂ ਦਾ ਹੀ ਪੁਰਾਣਾ ਮੇਲਾ।
ਉਹ ਇਸ ਤਰ੍ਹਾਂ ਦਾ ਚੱਲਿਆ ਆਂਦਾ ਈ, ਮੈਂ ਉਹ ਵੀ ਤੈਨੂੰ ਦੱਸਣਾ।
ਜੀ, ਜੀ, ਦੱਸੋ।
ਉਹ ਮੁਸਲਮਾਨ ਆ।
ਅੱਛਾ।
ਤੇ ਉਹ ਮੁਰੀਦ ਆ ਹਿੰਦੂ ਹੋਇਆ ਹੋਇਆ ਉਹਦਾ।
ਅੱਛਾ।
ਮੁਰੀਦੀ ਪੀਰੀ ਫੜੀ ਹੋਈ ਆ ਉਹਨੇ।
ਠੀਕ।
ਉਹ ਜਿਸ ਵੇਲੇ ਨਮਾਜ਼ ਪੜ੍ਹਦਾ ਨਾ, ਉਸ ਨਾਲ ਉਹਨੂੰ ਵੀ ਪੜ੍ਹਾਈ ਹੋਈ ਆ ਸੋ, ਉਹ ਹਿੰਦੂ ਨੂੰ ਵੀ।
ਹਾਂਜੀ। ਠੀਕ।
ਉਹ ਚੁੱਪ ਕਰਕੇ ਪੜ੍ਹ ਲੈਂਦੇ ਆ, ਦੂਏ ਹਿੰਦੂ ਨਾ ਵੇਖਣ।
ਠੀਕ।
ਹੈਂ, ਉਹ ਚੁੱਪ ਕਰਕੇ ਪੜ੍ਹ ਲੈਂਦੇ ਆ, ਵਾਰੀ ਵੂਰੀ ਨਾਲ ਪੜ੍ਹ ਲੈਂਦੇ ਆ।
ਠੀਕ।
ਇਹ ਗੱਲ ਉਹ ਮੁੜ ਜਿਹੜਾ ਪੀਰ ਬਣਿਆ ਹੋਇਆ, ਉਹ ਮੋਇਆ ਹੈ।
ਹਾਂਜੀ।
ਉਸ ਆਖਿਆ, ਮੈਨੂੰ ਤੁਸੀਂ ਸਾਰਾ ਪਿੰਡ ਹਿੰਦੂਆਂ ਦਾ ਨੇ।
ਸਹੀ।
ਤੁਸੀਂ ਮੈਨੂੰ ਦੇ ਜੇ ਕਿਸੇ ਮੁਸਲਮਾਨ ਨੂੰ ਨੱਪਸਨ ਚਾ।
ਠੀਕ।
ਉਹ ਨੱਪਸਨ ਤੇ ਪੂਰਸਨ ਚਾ।
ਸਹੀ।
ਉਹ ਇਹਨਾਂ ਮੀਆਂ ਜੀ ਦੂਏ ਚੌਧਰੀ ਆਖਿਆ, ਅਸੀਂ ਆਵਦੇ ਹੱਥੀਂ ਨਹੀਂ, ਤੂੰ ਸਾਡਾ ਹੈ, ਅਸੀਂ ਨਹੀਂ ਦਿੰਦਾ, ਨਹੀਂ ਦੇਣਾ।
ਅੱਛਾ।
ਅਸੀਂ ਨਹੀਂ ਦੇਣਾ। ਇਹਨਾਂ ਮੁੜ ਸਾਨੂੰ ਮੁਸਲਮਾਨਾਂ ਨੇ ਨਹੀਂ ਦਿੱਤਾ।
ਸਹੀ।
ਉਹ 8-7 ਦਿਹਾੜੇ ਪਿਆ ਰਿਹਾ। ਉਹਨੂੰ ਅੱਗ ਹੀ ਨਹੀਂ ਲੱਗਦੀ ਹੈ।
ਅੱਛਾ।
ਐਨੀ ਨੀ ਰੂੰ ਪਾਵਣੀ ਹੈ ਉੱਤੇ, ਪੀਪਾ ਪੀਪਾ ਮਿੱਟੀ ਦੇ ਤੇਲ ਦਾ ਸੱਟਣਾ, ਨਹੀਂ ਅੱਗ ਲੱਗੀ।
ਠੀਕ।
ਜੇ ਨਹੀਂ ਅੱਗ ਲੱਗੀ ਹੈ, ਉਸ ਵੇਲੇ ਮੀਆਂ ਜੀ ਉਹ ਚੌਧਰੀ ਅਗਾਂਹ ਪਿੱਛੇ ਭੱਜੇ ਨੇ।
ਠੀਕ।
ਭੱਜਦੇ ਤੇ ਉਹਨਾਂ ਮੀਆਂ ਜੀ ਇੱਕ ਬੰਦਾ ਕਾਲੇ ਇਲਮ ਵਾਲਾ ਲਿਆਂਦਾ।
ਅੱਛਾ।
ਉਸ ਨੇ ਆਖਿਆ, ਉਹਨੂੰ ਅੱਗ ਕਿਵੇਂ ਨਾ ਲੱਗੇ? ਆਖੇ ਲੱਗ ਜਾਸੀ।
ਅੱਛਾ।
ਰੁਪਈਆ 2000 ਲਵਾਂਗਾ।
ਉਸ ਦੌਰ ਦਾ?
ਆਹ, ਉਸ।
ਠੀਕ।
ਤੇ ਅੱਗ ਲੱਗ ਜਾਸੀ। ਉਹ ਕਿਵੇਂ ਆ ਕੇ ਲੱਗਸੀ ਜੀ? ਉਹ ਆਖੇ ਕਦੋਂ ਦਾ ਮੋਇਆ? ਉਹਨੂੰ ਆਖਿਆ ਚੌਥਾ ਦਿਹਾੜਾ।
ਇਹ ਬਾਬੇ ਗਾਮੇ ਸ਼ਾਹ ਨੂੰ?
ਹਾਂ, ਚੌਥਾ ਦਿਹਾੜਾ ਹੈ ਉਹਨੂੰ ਮੋਏ ਨੂੰ, ਉਹਨੂੰ ਅੱਗ ਨਹੀਂ ਲੱਗਦੀ।
ਠੀਕ।
ਲਾ ਲਾ ਕੇ ਬਾਹਰ ਨਹੀਂ ਆ ਕੇ ਲੱਕੜ ਵੀ ਸੱਟਣ, ਤੇਲ ਵੀ ਸੱਟਣ, ਰੂੰ ਵੀ ਸੱਟੀ, ਨਹੀਂ ਲੱਗੀ। ਮੁੜ ਹੁਣ ਉਹਨੂੰ ਕਿਵੇਂ ਲੱਗੇਗੀ? ਉਸ ਨੇ ਕਾਲੇ ਇਲਮ ਵਾਲੇ ਨੇ ਆਖਿਆ, ਇਹਦੀ ਜੇਬ ਕੱਟੋ।
ਅੱਛਾ।
ਐਥੋਂ ਜੇਬ ਚੋਂ ਕੱਢੀ ਨੇ ਲਾਸ਼ ਦੇ ਵਿੱਚੋਂ ਇਤਨੀ ਕੁ।
ਠੀਕ।
ਕੱਢ ਕੇ ਉਹਨੇ ਕਾਚੂ ਫੇਰਿਆ ਗਿਆ ਉਹਦੀ।
ਅੱਗ ਅੱਗੇ ਪਿਆ, ਅੱਗ ਦੇ ਉੱਤੇ ਹੀ।
ਠੀਕ।
ਬਸ ਉਹਨੂੰ ਮੁੱਠਾ ਬਾਅਦ ਲਾਇਆ ਤੇ ਲੱਗ।
ਸਹੀ।
ਹਾਂ।
ਮੈਂ ਕਿਹਾ ਮੇਲਾ ਰਲ ਕੇ ਮਨਾਉਂਦੇ ਸੀ ਸਾਰੇ?
ਹਾਂ, ਸਾਰੇ।
ਠੀਕ।
ਹਿੰਦੂ ਵੀ, ਮੁਸਲਮਾਨ ਵੀ, ਸਾਰੇ।
ਠੀਕ।
ਹਾਂ, ਲੰਗਰ ਸਾਨੂੰ ਦੇ ਜਾਂਦੇ ਆ।
ਸਹੀ।
ਮੁਸਲਮਾਨਾਂ ਨੂੰ ਵੱਖਰਾ ਦੇ ਜਾਵੇ, ਹਿੰਦੂਆਂ ਨੂੰ ਵੱਖਰਾ ਦੇ ਜਾਵੇ। ਆ ਮੁੜ ਨੇੜੇ ਨੇੜੇ ਜਿਹੜੇ ਹਿੰਦੂ ਹੁੰਦੇ, ਉਹ ਵੀ ਆ ਕੇ ਖਾਂਦੇ।
ਅੱਛਾ।
ਜਿਹੜੇ ਨੇੜੇ ਨੇੜੇ ਮੁਸਲਮਾਨ ਹੋਣੇ, ਉਹਨਾਂ ਵੀ ਆ ਕੇ ਖਾਂਦੇ।
ਸਹੀ, ਵੀ ਨਾਲ ਨਾਲ ਦੇ ਪਿੰਡ ਵੀ ਸ਼ਾਮਲ ਹੁੰਦੇ ਸੀ ਮੇਲੇ 'ਚ।
ਹਾਂ।
ਸਹੀ।
ਅਮਦਾਦ ਦਿੰਦੇ ਆ।
ਠੀਕ। ਤੇ ਬਾਬਾ ਜੀ, ਕੋਈ ਖੂਹ ਦੀ ਹਲੇ ਵੀ ਨਿਸ਼ਾਨੀ ਪੁਰਾਣੇ ਕੋਈ ਖੂਹ ਦੀ ਹੋਏਗੀ ਕਿ ਸਾਰੇ ਪੂਰੇ ਗਏ, ਖਤਮ ਹੋ ਗਏ?
ਉਹ ਪੂਰੇ ਗਏ ਨੇ, ਉਹੀ ਖੜਾ ਹੈ ਗਾਮੇ ਸ਼ਾਹ।
ਸਹੀ।
ਗਾਮੇ ਸ਼ਾਹ ਖੂਹ ਕਦਾ ਹੁਣ ਖੜਾ ਈ?
ਨਹੀਂ ਖੜਾ ਤਾਂ ਤੁਹਾਡੀ ਨਿਸ਼ਾਨੀ ਤਾਂ ਹੈ ਨਾ।
ਉਹ ਅਹੀਂ ਤਾਂ ਮੁੜ ਮੱਦੇ ਦਾ ਖੂਹ ਵੀ ਖੜਾ ਹੈ ਪੁਰਾਣਾ।
ਹਾਂ।
ਉਹ ਡੱਲ ਉਹ ਨਸੀਕੀ ਖੜੀ ਹੈ।
ਬਸ ਨਿਸ਼ਾਨੀਆਂ ਤਾਂ ਹਨ ਕਿਹਦੇ ਕਿਹਦੇ।
ਨਿਸ਼ਾਨੀ ਤਾਂ ਆਹ ਮੇਰਾ ਗੱਲ ਸਾਡੇ ਖੂਹ ਵਾਲੀ ਵੀ ਪੂਰੀ ਗਈ।
ਇਹ ਬਾਬਾ ਜੀ, ਜਿਹੜਾ ਨੰਬਰਦਾਰ ਹੈਗਾ ਸੀ ਇੱਥੋਂ ਦਾ, ਉਹਦਾ ਘਰ ਕੱਚਾ ਸੀ ਕਿ ਪੱਕਾ?
ਉਸ ਵੇਲੇ ਕੱਚੇ ਆ।
ਸਾਰਿਆਂ ਦੇ ਘਰ ਕੱਚੇ?
ਸਾਰਿਆਂ ਦੇ ਕੱਚੇ ਆ, ਕੋਈ ਪੱਕਾ ਨਹੀਂ ਆ, ਸਾਰਿਆਂ ਦੇ ਘਰ ਕੱਚੇ ਆ।
ਠੀਕ।
ਤੇ ਹੁਣ ਆ ਤੇ ਪੱਕੇ। ਕਿਹਦਾ?
ਜਿਹੜਾ ਨੰਬਰਦਾਰ ਸੀ ਇੱਥੋਂ ਦਾ।
ਉਹਦਾ ਘਰ ਹੈਗਾ ਉਹ ਸਮਾਂ, ਉਹ ਟਰਾਲੀ ਖੜੀ ਉੱਥੇ, ਜੋਈਆਂ ਦਾ ਘਰ ਹੈ।
ਠੀਕ। ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ।
ਹਾਂ।
ਤੇ ਅੱਜ ਅਸੀਂ ਤੁਹਾਨੂੰ ਪਿੰਡ ਵਿਖਾਇਆ ਜ਼ਿਲ੍ਹਾ ਉਕਾੜਾ ਦਾ, ਤਹਿਸੀਲ ਦੀਪਾਲਪੁਰ ਦਾ ਪਿੰਡ 5 SP ਸਿੱਖਾਂ ਵਾਲਾ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।